ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਣਾਂ ਵੱਲੋਂ ਹਲਕਾ ਦਾਖਾ ਦੇ ਵਿੱਚ ਜਾ ਕੇ ਇੱਕ ਸਿਆਸੀ ਸਟੇਜ ਸਜਾਇਆ ਗਿਆ, ਜਿੱਥੇ ਕਿ ਇੱਕ ਪਾਸੇ ਉਹਨਾਂ ਨੇ ਵਿਰੋਧ ਕੀਤਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ, ਜਿਹੜੀ 2400 ਏਕੜ ਜ਼ਮੀਨ ਐਕਵਾਇਰ ਕੀਤੀ ਜਾ ਰਹੀ ਹੈ ਹਲਕਾ ਲੁਧਿਆਣੇ ਦੇ ਆਸ-ਪਾਸ ਦੇ ਪਿੰਡਾਂ ਦੇ ਵਿੱਚ ਧੱਕੇ ਨਾਲ ਪੰਜਾਬ ਦੇ ਮੁੱਖ ਮੰਤਰੀ ਵੱਲੋਂ। ਦੂਸਰੇ ਪਾਸੇ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਆਗੂਆਂ ਨੇ ਪੁੱਛਿਆ ਕਿ Manpreet Ayali ਬਾਰੇ ਤੁਹਾਡੇ ਕੀ ਵਿਚਾਰ ਨੇ, ਉਹਨਾਂ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕਦੇ ਵੀ ਵਾਪਸੀ ਨਹੀਂ ਹੋਵੇਗੀ Manpreet Ayali ਦੀ, ਕਿਉਂਕਿ Manpreet Ayali ਨੂੰ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਕੱਢ ਦਿੱਤਾ ਹੈ। ਇਵਨ ਦੋ ਸ਼੍ਰੋਮਣੀ ਅਕਾਲੀ ਦਲ ਦੇ Manpreet Ayali ਨੂੰ ਗੱਦਾਰ ਵੀ ਕਹਿ ਦਿੱਤਾ, ਇੱਥੋਂ ਤੱਕ ਇਹ ਵੀ ਕਹਿ ਦਿੱਤਾ ਕਿ ਸ਼੍ਰੋਮਣੀ ਅਕਾਲੀ ਦਲ Manpreet Ayali ਦੀ ਮਾਂ ਪਾਰਟੀ ਸੀ, ਲੇਕਿਨ ਆਪਣੀ ਮਾਂ ਪਾਰਟੀ ਦੇ ਨਾਲ ਧੋਖਾ ਕੀਤਾ Manpreet Ayali ਗੱਦਾਰ ਨੇ। ਜੇਕਰ ਉਹਨਾਂ ਨੂੰ ਮੈਂ ਕਰੋੜਪਤੀ ਬਣਾਇਆ because of Shiromani Akali Dal ਦੀ ਬਦੌਲਤ, ਕੀ ਇਸ ਗੱਲ ਉੱਤੇ ਸਪਸ਼ਟੀਕਰਨ ਦੇਣਗੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ? ਕਿਉਂਕਿ ਸੁਖਬੀਰ ਸਿੰਘ ਬਾਦਲ ਵੀ ਕਿਸੇ ਤੋਂ ਘੱਟ ਨਹੀਂ, ਹਮੇਸ਼ਾ ਬਚਕਾਨੇ ਬਿਆਨ ਦੇਣਾ ਉਹਨਾਂ ਦੀ ਪਿਰਤ ਹੈ, ਇੱਧਰ ਉੱਧਰ ਦੀਆਂ ਮਾਰਨੀਆਂ। ਮਨਪ੍ਰੀਤ ਜੇਕਰ ਇਆਲੀ ਨੂੰ ਤੁਸੀਂ ਕਰੋੜਪਤੀ ਬਣਾਇਆ ਹੈ, ਇੰਨਾ ਪੈਸਾ ਦਿੱਤਾ ਹੈ, ਭਾਈ ਤੁਸੀਂ ਕਿੱਡੇ ਕੁ ਦਾਨੀ ਹੋ, ਕਿੰਨੇ ਕੁ ਤੁਸੀਂ ਸ਼੍ਰੋਮਣੀ ਅਕਾਲੀ ਦਲ ਵਾਲੇ ਕਰੋੜਪਤੀ ਬਣਾ ਦਿੱਤੇ? ਜੇਕਰ ਤੁਸੀਂ ਬਣਾਏ ਨੇ ਤੇ ਤੁਹਾਡੀ ਸਰਕਾਰ ਦੇ ਵਿੱਚ ਉਹਨਾਂ ਨੇ ਰੱਜ ਕੇ ਧਾਂਦਲੀਆਂ ਕੀਤੀਆਂ ਨੇ, ਜਿਸ ਤਰ੍ਹਾਂ ਹੁਣ ਆਮ ਆਦਮੀ ਪਾਰਟੀ ਦੇ ਵਿਧਾਇਕ ਕਸੂਤੇ ਫਸੇ ਹੋਏ ਨੇ, ਚਾਹੇ ਉਹ ਵਿਜੇ ਸਿੰਗਲਾ ਹੋਵੇ, ਚਾਹੇ ਉਹ ਰਮਨ ਅਰੋੜਾ ਹੋਵੇ। ਲੇਕਿਨ Manpreet Ayali ਨੂੰ ਗੱਦਾਰ ਕਿਹਾ, Manpreet Ayali ਨੂੰ ਕਿਹਾ ਕਿ ਮੈਂ ਉਹਨਾਂ ਨੂੰ ਕਰੋੜਪਤੀ ਬਣਾਇਆ ਹੈ, ਉਹਨਾਂ ਨੇ ਮਾਂ ਪਾਰਟੀ ਦਾ ਧੋਖਾ ਕੀਤਾ ਹੈ। ਇੱਧਰ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ, ਦੱਸਿਆ ਜਾ ਰਿਹਾ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਭੁਪਿੰਦਰ ਸਿੰਘ ਚੀਮਾ ਨੇ ਸੋਸ਼ਲ ਮੀਡੀਆ ਤੇ ਵੀਡੀਓ ਪਾ ਕੇ ਸੁਖਬੀਰ ਸਿੰਘ ਬਾਦਲ ਵੱਲੋਂ ਹਲਕਾ ਦਾਖਾ ਦੇ ਵਿਧਾਇਕ Manpreet Ayali ਲਈ ਮਾੜੇ ਸ਼ਬਦ ਬੋਲਣ ਨੂੰ ਮੰਦਭਾਗਾ ਦੱਸਿਆ। ਉਹਨਾਂ ਨੇ ਕਿਹਾ ਕਿ ਵਿਧਾਇਕ ਇਆਲੀ ਖਿਲਾਫ ਗਲਤ ਟਿੱਪਣੀ ਕਰਕੇ ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ। ਚੀਮਾ ਨੇ ਇਹ ਵੀ ਕਿਹਾ ਕਿ ਸੁਖਬੀਰ ਬਾਦਲ ਬਿਜ਼ਨਸਮੈਨ ਵਧੀਆ ਹਨ, ਪਰ ਉਹਨਾਂ ਪਾਰਟੀ ਦੀ ਚੜ੍ਹਦੀ ਕਲਾ ਲਈ ਕੰਮ ਕਰਨ ਵਾਲੇ ਆਗੂ ਨੂੰ ਅੱਖੇ ਪਰੋਖੇ ਕੀਤਾ। ਜ਼ਿਲ੍ਹਾ ਪ੍ਰਧਾਨ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦਲ ਕਿਸੇ ਦੇ ਜਗੀਰ ਨਹੀਂ, ਇਸ ਲਈ 1920 ਵਿੱਚ ਸੈਂਕੜੇ ਯੋਧਿਆਂ ਨੇ ਕੁਰਬਾਨੀਆਂ ਦੇ ਕੇ ਸ਼੍ਰੋਮਣੀ ਅਕਾਲੀ ਦਲ ਬਣਾਇਆ ਸੀ। ਚੀਮਾ ਨੇ ਕਿਹਾ ਕਿ ਸਿਰਫ ਵੱਡੇ ਬਾਦਲ ਸਾਹਿਬ ਨੇ ਜੇਲ੍ਹਾਂ ਕੱਟੀਆਂ, ਸਗੋਂ ਉਹਨਾਂ ਦੇ ਪਰਿਵਾਰ ਦੇ ਜਥੇਦਾਰ ਪ੍ਰਦੁਮਨ ਸਿੰਘ ਨੇ ਵੀ ਜੇਲ੍ਹਾਂ ਕੱਟੀਆਂ, ਅੱਜ ਵੀ ਉਹ ਖੁਦ ਪੰਥ ਲਈ ਕੁਰਬਾਨੀ ਦੇਣ ਲਈ ਤਿਆਰ ਹਨ। ਯਾਨੀ ਕਿ ਉਹਨਾਂ ਨੇ ਕਿਹਾ ਭੁਪਿੰਦਰ ਸਿੰਘ ਚੀਮਾ ਨੇ। ਉਹਨਾਂ ਨੇ ਕਿਹਾ ਕਿ ਸਾਡੇ ਪਰਿਵਾਰ ਦੀ ਵੀ ਬੜੀ ਦੇਣ ਹੈ ਸ਼੍ਰੋਮਣੀ ਅਕਾਲੀ ਦਲ ਨੂੰ, ਲੇਕਿਨ ਇਸ ਤਰ੍ਹਾਂ ਦੇ ਬਿਆਨ ਦੇਣਾ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਦੇ Manpreet Ayali ਨੂੰ ਜਿਹੜਾ ਹੈ ਕਰੋੜਪਤੀ ਬਣਾਇਆ, ਇਹ ਗਦਾਰ ਨੇ, ਇਹਨਾਂ ਨੇ ਮਾਂ ਪਾਰਟੀ ਨੂੰ ਧੋਖਾ ਦਿੱਤਾ। ਉਹਨਾਂ ਨੇ ਕਿਹਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੁਖਬੀਰ ਸਿੰਘ ਬਾਦਲ ਇੱਕ ਚੰਗੇ ਬਿਜ਼ਨਸ ਹੋ ਸਕਦੇ ਨੇ, ਲੇਕਿਨ ਪ੍ਰਤੀਨਿਧ ਨਹੀਂ ਹੋ ਸਕਦੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ। ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਕਰਨ ਵਾਲੇ ਸੁਖਬੀਰ ਸਿੰਘ ਬਾਦਲ ਨੇ ਸ਼੍ਰੋਮਣੀ ਅਕਾਲੀ ਦਲ ਦਾ ਘਾਣ ਕਰ ਦਿੱਤਾ ਹੈ।